ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਪੰਜਾਬ ਵਿੱਚ ਆਇਆ ਜੀ ਪਾਣੀ ਦਾ ਹੜ੍ਹ, ਕਿੱਥੇ ਕਿੱਥੇ ਪਾਣੀ ਫੈਲ ਚੁੱਕਿਆ ਹੈ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ ਜੀ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਾਲੇ ਤੁਹਾਨੂੰ ਦੱਸਾਂਗੇ ਜੀ, ਅਠਾਰਾਂ ਜੂਨ ਨੂੰ ਪੈਣਗੇ ਜੀ ਦੋ ਦੋ ਹਜ਼ਾਰ ਰੁਪਏ। ਕਿੱਦਾਂ ਨੂੰ ਪੈਣਗੇ ਜੀ ਇਹ ਪੈਸੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਨੇ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈ ਤਾਂ ਬਹੁਤ ਬਹੁਤ ਧੰਨਵਾਦ। ਚਲੋ ਚੱਲਦੇ ਜੀ ਦੀਆਂ ਤਾਜ਼ਾ ਖਬਰਾਂ ਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਲੋਕ ਸਭਾ 'ਚ ਇਕੱਠੇ ਬੈਠਣਗੇ ਇਹ ਜੋੜਾ, ਲੋਕਾਂ ਨੇ ਇਹਨਾਂ ਨੂੰ ਰਿਕਾਰਡ ਵੋਟਾਂ ਨਾਲ ਬਣਾਇਆ ਜੀ ਐਮਪੀ। ਲੋਕ ਸਭਾ ਚੋਣਾਂ ਪੂਰੀਆਂ ਹੋਣ ਤੋਂ ਬਾਅਦ ਮੋਦੀ ਸਰਕਾਰ ਤਿੰਨ ਨੇ ਵੀ ਸਹੁੰ ਚੁੱਕ ਲਈ ਹੈ। ਅਠਾਰਵੀਂ ਲੋਕ ਸਭਾ ਲਈ ਪੂਰੇ ਦੇਸ਼ ਵਿੱਚ ਇੱਕ ਜੋੜਾ ਅਜਿਹਾ ਹੋਵੇਗਾ ਜੋ ਸੰਸਦ ਵਿੱਚ ਬੈਠੇਗਾ। ਜੀ ਹਾਂ, ਉੱਤਰ ਪ੍ਰਦੇਸ਼ ਦੇ ਸਾਬਕਾ ਸੀਐਮ ਅਖਿਲੇਸ਼ ਯਾਦਵ ਅਤੇ ਉਹਨਾਂ ਦੀ ਪਤਨੀ ਡਿੰਪਲ ਯਾਦਵ ਇਸ ਵਾਰ ਸੰਸਦ ਵਿੱਚ ਇਕੱਠੇ ਨਜ਼ਰ ਆਉਣਗੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਚਰਨਜੀਤ ਸਿੰਘ ਚੰਨੀ ਦੀ ਅੰਮ੍ਰਿਤਪਾਲ ਸਿੰਘ ਨੂੰ ਵਾਰਨਿੰਗ, ਕਿਹਾ ਜੇ ਪਹਿਲਾਂ ਵਾਲੇ ਕੰਮ ਕੀਤੇ। ਜਲੰਧਰ ਤੋਂ ਨਵੇਂ ਚੁਣੇ ਸੰਸਦ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਹੈ ਕਿ ਭਾਜਪਾ ਕਿਸੇ ਵੀ ਸਮੇਂ ਪੰਜਾਬ 'ਚ ਭਗਵੰਤ ਮਾਨ ਦੀ ਅਗਵਾਈ ਹੇਠਲੀ ਆਪ ਸਰਕਾਰ ਡੇਗ ਸਕਦੀ ਹੈ। ਇੱਕ ਵਿਸ਼ੇਸ਼ ਇੰਟਰਵਿਊ ਦੌਰਾਨ ਚੰਨੀ ਨੇ ਕਿਹਾ ਕਿ ਭਾਜਪਾ ਨੇ ਭਾਈਚਾਰਿਆਂ ਨੂੰ ਵੰਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਵੋਟਰਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਬੰਦ ਕੀਤੇ ਸਾਰੇ ਭੱਤੇ, ਮਹਿੰਗਾਈ ਭੱਤਿਆਂ ਦਾ ਬਕਾਇਆ, ਮੌਜੂਦਾ ਮਹਿੰਗਾਈ ਭੱਤਾ ਪੇ ਕਮਿਸ਼ਨ ਨੇ ਕਮਿਸ਼ਨ ਦੇ ਬਕਾਏ ਸਰਕਾਰ ਜਲਦੀ ਜਾਰੀ ਕਰੇਗੀ, ਜੀਟੀਯੂ ਪੰਜਾਬ। ਸਰਕਾਰ ਚਾਹੇ ਕੋਈ ਵੀ ਸੂਬਾ ਅੰਦਰ ਕੋਈ ਵੀ ਹੋਵੇ, ਪਰ ਮੁਲਾਜ਼ਮ ਹਮੇਸ਼ਾ ਬਿਨਾਂ ਕਿਸੇ ਭੇਦਭਾਵ ਦੇ ਸਰਕਾਰ ਦੀ ਰੀੜ੍ਹ ਦੀ ਹੱਡੀ ਬਣ ਕੇ ਸੂਬੇ ਦਾ ਕੰਮ ਸੁਚਾਰੂ ਰੂਪ ਨਾਲ ਚਲਾਉਣ ਦੇ ਲਈ ਵਚਨਬੱਧ ਹੁੰਦੇ ਨੇ ਜੀ। ਨੌਜਵਾਨ ਉੱਤੇ ਪੈਟਰੋਲ ਪਾ ਕੇ ਲਾ ਦਿੱਤੀ ਹੈ ਜੀ ਅੱਗ, ਘਰ ਨੇੜੇ ਵੇਚੇ ਜਾਂਦੇ ਨਸ਼ੇ ਦਾ ਕਰਦਾ ਸੀ ਜੀ ਵਿਰੋਧ, ਪਰਿਵਾਰ ਨੇ ਲਾਸ਼ ਵੀ ਸੜਕ ਵਿਚਾਲੇ ਰੱਖ ਕੇ ਲਾ ਦਿੱਤਾ ਜੀ ਜਾਮ। ਬੀਤੇ ਦਿਨ ਇੱਕ ਨੌਜਵਾਨ ਨੂੰ ਗੁਆਂਢੀਆਂ ਨਾਲ ਪੈਟਰੋਲ ਪਾ ਕੇ ਅੱਗ ਲਗਾ ਦਿੱਤਾ ਜੀ। ਇਸ ਕਾਰਨ ਝੁਲਸੇ ਨੌਜਵਾਨ ਦੇ ਇਲਾਜ ਦੌਰਾਨ ਮੌਤ ਹੋ ਗਈ ਹੈ। ਅੱਜ ਉਸ ਸਮੇਂ ਸ਼ਹਿਰ ਦਾ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਮ੍ਰਿਤਕ ਮਨਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇੜਲੇ ਲੋਕਾਂ ਤੇ ਉਹਨਾਂ ਦੀ ਲਾਸ਼ ਨੂੰ ਜਲੰਧਰ ਬਰਨਾਲਾ ਹਾਈਵੇ ਤੇ ਰੱਖ ਕੇ ਜਾਮ ਲਗਾ ਦਿੱਤਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪਹਾੜਾਂ 'ਚ ਘੁੰਮਣ ਗਏ ਪੰਜਾਬੀ ਐਨ ਆਰ I ਜੋੜੇ ਨਾਲ ਕੁੱਟਮਾਰ, ਕਿਹਾ ਕੰਗਨਾ ਵਾਲੇ ਮਾਮਲੇ ਵਿੱਚ ਕਰਕੇ ਜਾਣਬੁੱਝ ਕੀਤਾ ਜੀ ਟਾਰਗੇਟ। ਪਹਾੜਾਂ ਦੀ ਸੈਰ ਕਰਨ ਗਏ ਸਪੈਨਿਸ਼ ਜੋੜੇ ਨਾਲ ਕੁੱਟਮਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦਾ ਕਹਿਣਾ ਕਿ ਕੰਗਨਾ ਰਣੌਤ ਵਾਲੇ ਮਾਮਲੇ ਤੋਂ ਬਾਅਦ ਪੰਜਾਬੀ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਹੋ ਜੀ, ਕੰਗਨਾ ਰਣੌਤ ਦੀਆਂ ਬਿਆਨਬਾਜ਼ੀਆਂ ਕਰਕੇ ਹਿਮਾਚਲੀ ਲੋਕ ਪੰਜਾਬੀ ਸੈਲਾਨੀ ਨੂੰ ਬਣਾ ਰਹੇ ਨੇ ਜੀ ਨਿਸ਼ਾਨਾ, ਮਜੀਠੀਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਜਲੰਧਰ 'ਚ ਗਰਮ ਖਿਆਲੀ ਲਖਵੀਰ ਲੱਡੇ ਦੀ ਮਾਂ, ਭੈਣ ਅਤੇ ਕਾਂਸਟੇਬਲ ਜੀਜਾ ਗ੍ਰਿਫਤਾਰ ਕਰ ਲਏ ਗਏ ਨੇ। ਇਹ ਖਬਰ ਹੈ ਜੀ, ਜਲੰਧਰ ਦੇ ਸਭ ਤੋਂ ਪੋਸ਼ ਇਲਾਕੇ ਮਾਡਲ ਟਾਊਨ 'ਚ ਇੱਕ ਕਾਰੋਬਾਰੀ ਤੋਂ ਦੋ ਕਰੋੜ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਪੁਲਿਸ ਨੇ ਅੱਤਵਾਦੀ ਲੱਡਾ ਤੇ ਉਸਦੇ ਸਾਥੀ ਦੇ ਛੇ ਪਰਿਵਾਰਕ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜੀ।
ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮਾਨਸਾ 'ਚ ਗਿਆਰਾਂ ਸਾਲਾਂ ਤੋਂ ਜੂਸ ਵੇਚ ਰਹੇ ਜਿਹੜੇ ਇਹ ਕੁੜੀ ਭਰਾ ਤੇ ਪਿਤਾ ਦੀ ਮੌਤ ਤੋਂ ਬਾਅਦ ਕੀਤਾ ਸੀ ਜੀ ਕੰਮ ਸ਼ੁਰੂ। ਮਾਨਸਾ 'ਚ ਆਪਣੇ ਪਿਤਾ ਤੇ ਭਰਾ ਦੀ ਮੌਤ ਤੋਂ ਬਾਅਦ ਲੜਕੀ ਪਿਛਲੇ ਗਿਆਰਾਂ ਸਾਲਾਂ ਤੋਂ ਸੜਕ ਤੇ ਜੂਸ ਦਾ ਸਟਾਲ ਲਗਾ ਰਹੀ ਹੈ, ਆਪਣੀ ਮਾਂ ਤੇ ਆਪਣੇ ਗੁਜ਼ਾਰਾ ਕਰ ਰਹੀ ਹੈ। ਇਹ ਲੜਕੀ ਦੇਖ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਚਾਰ ਵਾਰ ਇਸ ਨੂੰ ਮਿਲ ਚੁੱਕੇ ਨੇ। ਇਸ ਲੜਕੀ ਦੀ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਤਾਰੀਫ ਕੀਤੀ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਖੇਤਾਂ 'ਚ ਪਾਣੀ ਤੱਤਾ ਹੋਣ ਕਾਰਨ ਅਗੇਤਾ ਝੋਨਾ ਮੱਚਿਆ ਜੀ ਲੱਗਿਆ। ਪ੍ਰੀ ਮੌਨਸੂਨ ਪਛਾੜ ਜਾਣ ਕਰਕੇ ਮਾਲਵਾ ਪੱਟੀ ਦੇ ਕਿਸਾਨਾਂ ਨੇ ਹੁਣ ਝੋਨਾ ਲਗਾਉਣ ਦੀ ਰਫ਼ਤਾਰ ਘਟਾ ਦਿੱਤੀ ਹੈ। ਮੌਸਮ ਵੱਲੋਂ ਸਾਥ ਨਾ ਦੇਣ ਕਰਕੇ ਝੋਨੇ ਦੀ ਰਫ਼ਤਾਰ ਢਿੱਲੀ ਪੈ ਗਈ ਹੈ। ਹੁਣ ਲਗਾਤਾਰ ਕਈ ਦਿਨਾਂ ਤੋਂ ਪੈ ਰਹੀ ਗਰਮੀ ਕਰਕੇ ਝੋਨਾ ਚਲਾਉਣ ਵਿੱਚ ਦਿੱਕਤਾਂ ਦਿਖਣੀਆਂ ਕਰ ਰਹੀਆਂ ਨੇ। ਖੇਤੀ ਮਾਹਿਰਾਂ ਦਾ ਮੰਨਣਾ ਹੈ ਕਿ ਪ੍ਰੀ ਮੌਨਸੂਨ ਦੀ ਗੈਰ ਹਾਜ਼ਰੀ ਵਿੱਚ ਇਸ ਦਾ ਪਹਿਲਾਂ ਜਿਹੇ ਕਿਸਾਨ ਨੂੰ ਝੋਨੇ ਨੂੰ ਖੇਤੀ ਵਿੱਚ ਲਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸੂਬੇ ਵਿੱਚ ਹੜ੍ਹ ਮੁੜ ਮਚਾਉਣ ਲੱਗੇ ਜੀ ਤਬਾਹੀ, ਮਾਨ ਸਰਕਾਰ ਨੇ ਨਹੀਂ ਕੀਤੀ ਹੈ ਜੀ ਤਿਆਰੀ, ਇਹਨਾਂ ਥਾਵਾਂ ਤੇ ਵੱਧ ਸਕਦਾ ਜੀ ਵੱਡਾ ਖਤਰਾ। ਫਿਰੋਜ਼ਪੁਰ ਵਿੱਚ ਬੀਕਾਨੇਰ ਨਹਿਰ ਵਿੱਚ ਪਾੜ ਪੈਣ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੂੰ ਪਿਛਲੇ ਸਾਲ ਸੂਬੇ ਭਰ ਵਿੱਚ ਹੜ੍ਹਾਂ ਕਾਰਨ ਹੋਈ ਤਬਾਹੀ ਤੋਂ ਕੋਈ ਸਬਕ ਨਾ ਸਿਖਾਉਣ ਦੀ ਝਾੜ ਪਾਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਗ੍ਰਾਮ ਪੰਚਾਇਤ ਦੀ ਨੌ ਕਨਾਲਾਂ ਸੋਲਾਂ ਮਰਲੇ ਜ਼ਮੀਨ ਤੇ ਮਾਮਲੇ 'ਚ ਤੈਅ ਹੋ ਰਹੇ ਹੋਏ ਰੇਟ ਦੇ ਲੋਕਾਂ ਦੇ ਉਡਾਏ ਨੇ ਜੀ ਹੋਸ਼। ਪਿੰਡ ਮਨੂਕੇ ਦੀ ਗ੍ਰਾਮ ਪੰਚਾਇਤ ਵਿੱਚ ਪਿੰਡਾਂ 'ਚ ਵੱਖ-ਵੱਖ ਥਾਵਾਂ ਤੇ ਵਾਹੀਯੋਗ ਲਗਭਗ ਤੀਹ ਕਿੱਲੇ ਜ਼ਮੀਨ ਹੈ, ਜਿਸ ਦੀ ਪੰਚਾਇਤੀ ਬੋਲੀ ਭੰਗ ਹੋਣ ਕਾਰਨ ਪੰਚਾਇਤੀ ਅਫਸਰਾਂ ਅਤੇ ਪੰਚਾਇਤੀ ਸਕੱਤਰ ਦੀ ਅਗਵਾਈ ਹੇਠ ਪੰਚਾਇਤੀ ਮਕਾਨੂ ਵਿਖੇ ਹੋਈ ਹੈ। ਇਸ ਮੌਕੇ ਅਫਸਰ ਸੁਰਜੀਤ ਸਿੰਘ ਅਤੇ ਗੁਰਚਰਨ ਪਿੰਡ ਵਿੱਚ ਤੀਹ ਕਿੱਲੇ ਜ਼ਮੀਨ ਦੇ ਵੱਖ-ਵੱਖ ਥਾਵਾਂ ਤੇ ਤੇਈ ਪਲਾਟ ਪਏ ਨੇ, ਜਿਨ੍ਹਾਂ ਦੀਆਂ ਬੋਲੀਆਂ ਅਠਵੰਜਾ ਹਜ਼ਾਰ ਤੋਂ ਸ਼ੁਰੂ ਹੋਈਆਂ ਤੇ ਵੱਖ-ਵੱਖ ਕਿਸਾਨਾਂ ਦੇ ਵਿੱਤੀ ਅਨੁਸਾਰ ਤੇਈ ਪਲਾਟਾਂ ਦੀ ਬੋਲੀ ਇੱਕ ਸਾਲ ਦੇ ਮਾਮਲੇ 'ਚ ਬਹੁਤ ਵਧ ਗਈ ਹੈ। ਉਸ ਤੋਂ ਬਾਅਦ ਅਗਲੀ ਵਾਰ ਅਨਮੋਲ ਗਗਨ ਮਾਨ ਦੀ ਮਹਿੰਦੀ ਸੈਰੇਮਨੀ ਦੀਆਂ ਤਸਵੀਰਾਂ ਵਾਇਰਲ ਹੋਣ ਲੱਗੀਆਂ ਨੇ। ਉਸ ਤੋਂ ਬਾਅਦ ਅਗਲੀ ਵਾਰ ਰਾਸ਼ਟਰਪਤੀ ਨੂੰ ਮਿਲੇ ਨੇ ਜੀ ਅੰਮ੍ਰਿਤਪਾਲ ਸਿੰਘ ਦੇ ਸਮਰਥਕ, ਸੰਸਦ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਦੀ ਕੀਤੀ ਹੈ ਜੀ ਮੰਗ। ਪੰਜਾਬ ਦੇ ਖਡੂਰ ਸਾਹਿਬ ਤੋਂ ਨਵੇਂ ਸੰਸਦ ਚੁਣੇ ਗਏ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਤੋਂ ਰਿਹਾਈ ਅਤੇ ਸੰਸਦੀ ਪ੍ਰੋਗਰਾਮ ਵਿੱਚ ਸ਼ਾਮਲ ਨਾ ਹੋਣ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਵਫਦ ਰਾਸ਼ਟਰਪਤੀ ਨੂੰ ਮਿਲਣ ਲਈ ਭੇਜਿਆ ਗਿਆ। ਇਸ ਤੋਂ ਬਾਅਦ ਅਗਲੀ ਵਾਰ ਚੋਰਾਂ ਦਾ ਜਿਗਰਾ ਤੇ ਪੁਲਿਸ ਦੀ ਸੁਸਤੀ, ਤਰਨਤਾਰਨ ਤੋਂ ਵਿਧਾਇਕ ਦੇ ਦਫ਼ਤਰ 'ਚ ਚੋਰੀ ਹੋ ਚੁੱਕਿਆ ਜੀ ਏਸੀ, ਪੱਖੇ ਤੇ ਤਾਰਾਂ ਲੈ ਕੇ ਫਰਾਰ ਹੋਏ ਨੇ ਜੀ ਰਫੂ ਚੱਕਰ। ਤਰਨਤਾਰਨ 'ਚ ਚੋਰਾਂ ਦੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋ ਗਏ ਨੇ ਕਿ ਉਹ ਕਿਸੇ ਵੀ ਦਾ ਡਰ ਨਹੀਂ ਹੈ। ਉਦਾਹਰਨ ਵਜੋਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦਫ਼ਤਰ ਵਿੱਚ ਵੀ ਚੋਰਾਂ ਨੇ ਏਸੀ ਅਤੇ ਪੱਖੇ ਚੋਰੀ ਕਰ ਲਏ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਆਈ I T ਦੇ ਨੇੜੇ ਸਤਲੁਜ ਦਰਿਆ 'ਚ ਡਰੇਨ ਪੁੱਟਣ ਗਏ ਅਧਿਕਾਰੀਆਂ ਨੇ ਕਿਸਾਨ ਦੀ ਫਸਲ ਪੁੱਟੀ ਸੁੱਟੀ ਹੈ। ਰੂਪ 'ਚ I T I ਦੀ ਜਿਹੜੀ I T I ਖੇਤਰ 'ਚ ਬਰਸਾਤਾਂ ਦੇ ਪਾਣੀ ਦੇ ਸੰਭਾਵੀ ਖੇਤਰਾਂ ਨੂੰ ਲੈ ਕੇ ਅੱਜ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਵੱਲੋਂ ਵੱਡੀ ਸੁਰੱਖਿਆ ਫੋਰਸ ਨੂੰ ਲੈ ਕੇ ਸਤਲੁਜ ਦਰਿਆ 'ਤੇ ਨਵੇਂ ਡਰੇਨ ਪੁੱਟ ਕੇ ਪਾਣੀ ਸੁੱਟਣ ਲਈ ਚਲੇ ਗਏ ਨੇ।
ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਤਰਨ ਤਾਰਨ ਦਾ ਕੰਵਰ ਨੂਰ ਸਿੰਘ ਅਤੇ ਅੰਮ੍ਰਿਤਸਰ ਦਾ ਅਨੀਸ਼ ਪਾਂਡੇ ਭਾਰਤੀ ਹਵਾਈ ਸੈਨਾ 'ਚ ਬਣੇ ਨੇ ਜੀ ਕਮਿਸ਼ਨਡ ਅਫਸਰ। ਉਸ ਤੋਂ ਬਾਅਦ ਅਗਲੀ ਵੀਡੀਓ, ਮੁੱਖ ਮੰਤਰੀ ਲੱਖਾਂ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਕੇ ਆਪਣਾ ਕੀਤਾ ਵਾਅਦਾ ਪੂਰਾ ਕਰੇ ਜੀ ਮਾਨ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਨਸ਼ੇ ਦਾ ਕਹਿਰ, ਇੱਕੋ ਦਿਨ 'ਚ ਮਿਲੀਆਂ ਨੇ ਜੀ ਤਿੰਨ ਲਾਸ਼ਾਂ, ਪੁਲਿਸ ਨੇ ਘਰਾਂ ਦੀ ਲਈ ਹੈ ਜੀ ਤਲਾਸ਼ੀ। ਆਪ ਦਾ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਕੁਝ ਦਿਨ ਅੰਦਰ ਹੀ ਨਸ਼ਾ ਖਤਮ ਕਰਨ ਦਾ ਵਾਅਦਾ ਕੀਤਾ ਸੀ, ਪਰ ਨਸ਼ਾ ਅਜੇ ਵੀ ਸ਼ਰੇਆਮ ਵਿਕ ਰਿਹਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸੈਲੂਨ ਦੇ ਤਿੰਨ ਮੁਲਾਜ਼ਮਾਂ ਨੇ ਕੀਤਾ ਜੀ ਪੰਜਾਹ ਲੱਖ ਰੁਪਏ ਦਾ ਗਬਨ, ਮਾਲਕ ਦੀ ਸ਼ਿਕਾਇਤ ਤੇ ਮੁਲਾਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ। ਮਲਹਾਰ ਰੋਡ ਤੇ ਪੈਂਦੇ ਮਾਸਟਰ ਸੈਲੂਨ ਹੇਅਰ ਸੈਂਟਰ ਦੇ ਤਿੰਨ ਮੁਲਜ਼ਮਾਂ ਨੇ ਆਪਸ ਵਿੱਚ ਮਿਲੀ ਭੁਗਤ ਸੈਲੂਨ 'ਚ ਪੰਜਾਹ ਲੱਖ ਰੁਪਏ ਦਾ ਕਰੀਬ ਗਬਨ ਕਰ ਦਿੱਤਾ। ਉਸ ਤੋਂ ਬਾਅਦ ਅਗਲੀ ਵਾਰ ਪੰਥ ਵੱਲੋਂ ਬਣਾਏ ਗਏ ਅਕਾਲੀ ਦਲ ਨੂੰ ਜ਼ੀਰੋ ਤੱਕ ਲਿਜਾਣ ਦਾ ਬਾਦਲੀ ਪ੍ਰੋਗਰਾਮ ਜਾਰੀ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ ਸਰਕਾਰ ਵੱਲੋਂ ਸਰਕਾਰੀ ਕਾਲਜਾਂ ਵਿੱਚ ਮਹਿੰਗੇ ਕੋਰਸਾਂ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜੀ ਸਾਰੀ ਡਿਟੇਲ। ਲੋਕ ਮੰਚ ਪੰਜਾਬ ਵੱਲੋਂ ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਸੈਲਫ ਫਾਈਨੈਂਸ ਕੋਰਸਾਂ ਦੇ ਨਾਮ ਉੱਤੇ ਪ੍ਰਾਈਵੇਟ ਕਾਲਜਾਂ ਦੇ ਬਰਾਬਰ ਫੀਸਾਂ ਲੈ ਕੇ ਨਵੇਂ ਕੋਰਸ ਸ਼ੁਰੂ ਕੀਤੇ ਜਾਣ ਦਾ ਗੰਭੀਰ ਨੋਟਿਸ ਲੈਂਦਿਆਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹ ਸਕੀਮ ਵਾਪਸ ਲੈ ਕੇ ਸਰਕਾਰੀ ਫੀਸਾਂ ਵਿੱਚ ਨਵੇਂ ਕੋਰਸਾਂ ਦੀ ਸ਼ੁਰੂਆਤ ਕੀਤੀ ਜਾ ਸਕੇ। ਉਸ ਤੋਂ ਬਾਅਦ ਅਗਲੀ ਵੀਡੀਓ 'ਚ ਅਠਾਰਾਂ ਜੂਨ ਨੂੰ ਪੀਐਮ ਮੋਦੀ ਜਾਰੀ ਕਰਨਗੇ ਜੀ ਕਾਸੀ। ਇਹ ਕੀ ਹੈ ਜੀ? ਤਿੰਨ ਸੌ ਕਿਸਾਨਾਂ ਨੂੰ ਜਿਹੜਾ ਦੇਣੇ ਪੈਣਗੇ ਮੱਕੇ ਪੱਕੇ ਮਕਾਨਾਂ ਦਾ ਤੋਹਫਾ। ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਨੇ। ਅਠਾਰਾਂ ਜੂਨ ਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਜਿਹੜੀ ਵੀਹ ਹਜ਼ਾਰ ਕਰੋੜ ਰੁਪਏ ਟ੍ਰਾਂਸਫਰ ਕਰ ਦੇਣਗੇ ਜੀ ਪੀਐਮ ਨਰਿੰਦਰ ਮੋਦੀ। ਸਤਾਰ੍ਹਵੀਂ ਕਿਸ਼ਤ ਦੇਸ਼ ਭਰ ਦੇ ਨੌਂ ਪੁਆਇੰਟ ਛੱਬੀ ਕਰੋੜ ਲਾਭਪਾਤਰੀਆਂ ਕਿਸਾਨਾਂ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਜਾਰੀ ਕਰਨਗੇ। ਇਹ ਜਿਹੜੇ ਪੈਸੇ ਨੇ ਅਠਾਰਾਂ ਜੂਨ ਨੂੰ, ਠੀਕ ਹੈ ਜੀ, ਖਾਤਿਆਂ ਵਿੱਚ ਜਾਰੀ ਹੋਣਗੇ। ਮੋਦੀ ਸਰਕਾਰ ਜਲਦ ਹੀ ਜਾਰੀ ਕਰਨ ਜਾ ਰਹੀ ਹੈ ਜੀ ਬਨਾਰਸੀ ਤੋਂ ਜੀ। ਤਾਂ ਇਹ ਸੀ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।